ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦਾ ਵਿਸ਼ਾ ਸਾਡਾ ਕਿ ਪਤਾ ਤੁਹਾਨੂੰ ਔਰਤਾਂ ਇਸ ਤਰ੍ਹਾਂ ਕਿਉਂ ਕਰਦੀਆਂ। ਸਾਡੇ ਸਮਾਜ ਵਿੱਚ ਭਾਵੇਂ ਔਰਤ ਹੋਵੇ ਤੇ ਭਾਵੇਂ ਕੋਈ ਹੋਰ, ਕੋਈ ਨਾ ਕੋਈ ਗੱਲ ਦਿਮਾਗ ਵਿੱਚ ਜ਼ਰੂਰ ਪਾਈ ਜਾਂਦੀ, ਜਿਸ ਦਾ ਅਸਰ ਵੀ ਜ਼ਰੂਰ ਹੁੰਦਾ। ਫਿਰ ਤੁਸੀਂ ਸਾਰੇ ਵੇਖਦੇ ਹੋ ਕਿ ਅਕਸਰ ਔਰਤਾਂ ਤੇ ਇਹ ਗੱਲ ਕਿਉਂ ਲਾਈ ਜਾਂਦੀ ਆ ਕਿ ਜਦੋਂ ਉਹਨਾਂ ਦਾ ਆਪਣਾ ਪੇਕੇ ਘਰ ਵੱਲੋਂ ਕੋਈ ਪ੍ਰਾਹੁਣਾ ਆਉਂਦਾ ਨਾ, ਤਾਂ ਫਿਰ ਉਹ ਭੱਜ ਭੱਜ ਕੰਮ ਕਰਦੀਆਂ, ਚਿਹਰੇ ਤੇ ਖੁਸ਼ੀ ਬਹੁਤ ਹੁੰਦੀ, ਵੰਨ ਸਵੰਨੇ ਪਕਵਾਨ ਤਿਆਰ ਕਰਦੀਆਂ, ਭੱਜੀਆਂ ਫਿਰਦੀਆਂ, ਭਾਵੇਂ ਬਿਮਾਰ ਵੀ ਹੋਣ ਤਾਂ ਵੀ ਉੱਠ ਖੜਦੀਆਂ ਕਿ ਉਹਨਾਂ ਨੂੰ ਬਹੁਤ ਚਾਅ ਚੜ੍ਹ ਜਾਂਦਾ। ਪਰ ਜਦੋਂ ਸਹੁਰਿਆਂ ਵੱਲੋਂ ਕੋਈ ਪ੍ਰਾਹੁਣਾ ਆਉਣਾ ਹੋਵੇ ਨਾ, ਤਾਂ ਫਿਰ ਉਹ ਭਾਵੇਂ ਚੰਗੀਆਂ ਭਲੀਆਂ ਵੀ ਹੋਣ, ਉਹ ਬਿਮਾਰ ਹੋ ਜਾਂਦੀਆਂ ਤੇ ਉਹਨਾਂ ਦੇ ਆਉਣ ਦੀ ਉਹਨਾਂ ਨੂੰ ਕੋਈ ਖੁਸ਼ੀ ਨਹੀਂ ਹੁੰਦੀ। ਤੇ ਜਾਂ ਫਿਰ ਜਦੋਂ ਪਤਾ ਲੱਗ ਜਾਂਦਾ ਕਿ ਕੋਈ ਸਹੁਰੇ ਪਰਿਵਾਰ ਵੱਲੋਂ ਕੋਈ ਮਹਿਮਾਨ ਆ ਰਿਹਾ, ਕੋਈ ਪ੍ਰਾਹੁਣਾ ਆ ਰਿਹਾ, ਤਾਂ ਫਿਰ ਉਹ ਨੱਕ ਬੁੱਲ ਵੱਟਦੀਆਂ, ਮੱਥੇ ਤੇ ਵੱਟ ਪਾ ਲੈਂਦੀਆਂ, ਖੁਸ਼ ਨਹੀਂ ਹੁੰਦੀਆਂ। ਇਹ ਗੱਲ ਅਕਸਰ ਹੀ ਔਰਤਾਂ ਤੇ ਜ਼ਰੂਰ ਲਾਈ ਜਾਂਦੀ ਆ। ਪ੍ਰਾਹੁਣਾ ਵੇਖ ਕੇ ਤੇ ਸਿਰ ਬੰਨ੍ਹ ਲੈਂਦੀਆਂ। ਮੋਟੇ ਜਿਹੇ ਸ਼ਬਦਾਂ ਵਿੱਚ ਜੇ ਆਪਾਂ ਕਹੀਏ ਕਿ ਸਹੁਰੇ ਪਰਿਵਾਰ ਵੱਲੋਂ ਆਉਣ ਵਾਲੇ ਪ੍ਰਾਹੁਣੇ ਨੂੰ ਵੇਖ ਕੇ ਸੜ ਜਾਂਦੀਆਂ। ਭਾਵੇਂ ਕਿ ਔਰਤਾਂ ਇਸ ਤਰ੍ਹਾਂ ਨਾ ਹੀ ਕਰਦੀਆਂ ਹੋਣ ਜਾਂ ਦੋ ਚਾਰ ਹੀ ਕਰਦੀਆਂ ਹੋਣ, ਪਰ ਬਲੇਮ ਸਾਰੀਆਂ ਹੀ ਔਰਤਾਂ ਤੇ ਲੱਗ ਜਾਂਦਾ। ਅਜਿਹਾ ਕਿਉਂ ਹੁੰਦਾ? ਤੁਸੀਂ ਸਾਰੇ ਵੇਖਦੇ ਹੋ ਫਿਲਮਾਂ 'ਚ, ਨਾਟਕਾਂ 'ਚ, ਵੀਡੀਓਜ਼ ਵਿੱਚ, ਕਿਤੇ ਵੀ ਤੁਸੀਂ ਇਹੋ ਜਿਹੀਆਂ ਚੀਜ਼ਾਂ ਵੇਖਦੇ ਹੋ ਕਿ ਔਰਤ ਦਾ ਕਰੈਕਟਰ ਸਹੁਰਿਆਂ ਪ੍ਰਤੀ ਇਸ ਤਰ੍ਹਾਂ ਦਾ ਦਿਖਾਇਆ ਜਾਂਦਾ ਕਿ ਜਦੋਂ ਕੋਈ ਸਹੁਰਿਆਂ ਵੱਲੋਂ ਮਹਿਮਾਨ ਆਉਂਦਾ ਤਾਂ ਉਹ ਐਵੇਂ ਕਰਦੀ ਆ, ਤੇ ਜੇਕਰ ਪੇਕਿਆਂ ਵੱਲੋਂ ਆਉਂਦਾ ਤਾਂ ਉਹ ਫਿਰ ਖੁਸ਼ੀ ਵਿੱਚ ਸਾਰੇ ਕੰਮ ਭੱਜ ਭੱਜ ਕੇ ਕਰਦੀ ਆ। ਇਹ ਚੀਜ਼ ਸਾਡੇ ਦਿਮਾਗ ਵਿੱਚ ਵਾੜੀ ਜਾ ਰਹੀ ਆ, ਕਿਉਂਕਿ ਸਾਡੇ ਸਮਾਜ ਵਿੱਚ ਇਹ ਗੱਲਾਂ ਦਿਖਾਈਆਂ ਜਾ ਰਹੀਆਂ ਵਾ ਕਿ ਜਦੋਂ ਨਨਾਣ ਆ ਜਾਵੇ ਤਾਂ ਭਰਜਾਈ ਉਸ ਨੂੰ ਵੇਖ ਕੇ ਬੁੱਲ ਮਰੋੜਦੀ ਆ ਜਾਂ ਸੱਸ ਨੂੰ ਮਾੜਾ ਕਹਿੰਦੀ ਆ। ਇਹ ਕੁਛ ਔਰਤਾਂ ਦੇ ਦਿਮਾਗ ਵਿੱਚ ਪਾਇਆ ਜਾ ਰਿਹਾ ਆ, ਜਿਵੇਂ ਕਿ ਔਰਤ ਦਾ ਫਰਜ਼ ਹੀ ਆ ਕਿ ਉਸਨੇ ਇਵੇਂ ਕਰਨਾ ਹੀ ਆ। ਕਿਤੇ ਨਾ ਕਿਤੇ ਇਹ ਗੱਲਾਂ ਬਹੁਤ ਮਾੜੀ ਸਿੱਖਿਆ ਦੇ ਰਹੀਆਂ ਵਾ, ਕਿਉਂਕਿ ਸਾਡੇ ਬੱਚੇ ਜਵਾਨ ਹੋ ਰਹੇ ਜੋ ਉਹ ਇਹ ਸਭ ਕੁਝ ਵੇਖ ਕੇ ਸਿੱਖ ਰਹੇ ਆ ਕਿ ਹਾਂ, ਆਪਣਿਆਂ ਨੂੰ ਹੀ ਪੁੱਛਣਾ ਵਾ ਤੇ ਸਹੁਰੇ ਪਰਿਵਾਰ ਦੇ ਰਿਸ਼ਤਿਆਂ ਨੂੰ ਵੇਖ ਕੇ ਇੰਜ ਕਰਨਾ ਆ, ਸ਼ਾਇਦ ਇਹ ਫਰਜ਼ ਆ ਤੇ ਸਾਨੂੰ ਸਿਖਾਇਆ ਜਾ ਰਿਹਾ ਆ। ਪਰ ਇਸ ਨੂੰ ਵੇਖ ਕੇ ਬੱਚਿਆਂ ਤੇ ਬਹੁਤ ਹੀ ਮਾੜਾ ਅਸਰ ਪੈ ਰਿਹਾ ਆ। ਸਾਡੇ ਜਵਾਨ ਹੋ ਰਹੇ ਬੱਚਿਆਂ ਤੇ ਇਹ ਗੱਲਾਂ ਬਹੁਤ ਹੀ ਡੂੰਘਾ ਅਸਰ ਪਾ ਰਹੀਆਂ ਵਾ।
ਕਿ ਜੇਕਰ ਧੀ ਆ ਇਹ ਸਭ ਕੁਛ ਵੇਖ ਰਹੀ ਤੇ ਉਹਨਾਂ ਨੇ ਵੀ ਤਾਂ ਜਾ ਕੇ ਇੰਝ ਹੀ ਕਰਨਾ ਆ ਕਿ ਹਾਂ, ਜਦੋਂ ਵੀ ਸਾਡੀ ਮਾਂ ਕਰਦੀ ਆ ਉਵੇਂ ਹੀ ਅਸੀਂ ਕਰਨਾ ਆ। ਕਿ ਜਦੋਂ ਤਾਂ ਸਾਡੇ ਮਾਮੇ ਮਾਸੀਆਂ ਆਉਂਦੇ ਆ ਤਾਂ ਸਾਡੀ ਮਾਂ ਭੱਜੀ ਫਿਰਦੀ ਆ ਤਾਂ ਉਹਨੂੰ ਬਹੁਤ ਚਾਅ ਚੜ੍ਹ ਜਾਂਦਾ, ਅਤੇ ਜਦੋਂ ਭੂਆ ਆਉਂਦੀ ਆ ਤਾਂ ਉਦੋਂ ਸਿਰ ਬੰਨ੍ਹ ਕੇ ਪੈ ਜਾਂਦੀ ਆ ਜਾਂ ਬੁੜ ਬੁੜ ਕਰਦੀ ਆ ਜਾਂ ਦਾਦੀ ਨੂੰ ਮਾੜਾ ਬੋਲਦੀ ਆ। ਤਾਂ ਫਿਰ ਉਹਨਾਂ ਨੇ ਵੀ ਕੱਲ੍ਹ ਨੂੰ ਇਹੋ ਕੁਝ ਸਿੱਖ ਕੇ ਅਤੇ ਆਪਣੇ ਘਰ ਜਾ ਕੇ ਇਹੋ ਕੁਛ ਕਰਨਾ, ਕਿਉਂਕਿ ਉਹ ਇਹ ਕੁਛ ਵੇਖ ਰਹੇ ਆ। ਭਾਵੇਂ ਉਹ ਆਪਣੇ ਘਰ ਵਿੱਚ ਵੇਖ ਰਹੇ ਆ ਜਾਂ ਬਾਹਰੋਂ ਨਾਟਕਾਂ 'ਚ ਵੇਖ ਰਹੇ, ਫਿਲਮਾਂ 'ਚ ਵੇਖ ਰਹੇ ਆ ਜਾਂ ਹੋਰ ਕਿਤੇ ਵੇਖ ਰਹੇ ਆ, ਤਾਂ ਵੀ ਉਹਨਾਂ ਦੇ ਦਿਮਾਗ ਵਿੱਚ ਇਹ ਗੱਲਾਂ ਬਹੁਤ ਹੀ ਡੂੰਘਾ ਅਸਰ ਛੱਡ ਰਹੀਆਂ ਆ। ਅਤੇ ਫਿਰ ਜੋ ਘਰ ਵਿੱਚ ਪੁੱਤਰ ਆ ਨਾ, ਉਹ ਵੇਖ ਰਿਹਾ ਨਾ, ਤਾਂ ਉਸਨੇ ਵੀ ਉਹੀ ਸਿੱਖਣਾ ਜੋ ਬਾਪ ਕਰ ਰਿਹਾ ਆ। ਉਸਨੇ ਵੀ ਕਹਿਣਾ ਕਿ ਮੇਰਾ ਬਾਪ ਇਵੇਂ ਕਰਦਾ ਤੇ ਸ਼ਾਇਦ ਇਵੇਂ ਹੀ ਕਰਨਾ ਸਾਡਾ ਫਰਜ਼ ਆ। ਅਸੀਂ ਆਪਣੇ ਬੱਚਿਆਂ ਨੂੰ ਬੇਸ਼ੱਕ ਸਿਖਾ ਨਹੀਂ ਰਹੇ ਹੁੰਦੇ ਕੁਝ ਵੀ, ਪਰ ਸਾਡੇ ਬੱਚੇ ਸਾਨੂੰ ਵੇਖ ਕੇ ਹੀ ਸਿੱਖ ਰਹੇ ਹੁੰਦੇ ਆ। ਤੇ ਫਿਰ ਉਹ ਕਹਿੰਦੇ ਆ ਨਾ, ਵੱਢਣਾ ਤਾਂ ਉਹੀ ਆ ਨਾ ਜੋ ਅਸੀਂ ਬੀਜ ਰਹੇ ਆ, ਤੇ ਫਿਰ ਕਿਉਂ ਨਾ ਉਹ ਚੀਜ਼ ਬੀਜੀਏ ਜਿਸ ਨੂੰ ਵੱਢਣਾ ਕੱਲ੍ਹ ਨੂੰ ਸਾਨੂੰ ਸੌਖਾ ਹੋ ਜਾਵੇ। ਤੇ ਫਿਰ ਜਦੋਂ ਆਪਣੀ ਵਾਰੀ ਆਈ ਨਾ, ਫਿਰ ਸਹਿਣਾ ਔਖਾ ਹੋ ਜਾਣਾ। ਤੇ ਫਿਰ ਸਾਨੂੰ ਸੋਚਣਾ ਪੈਣਾ ਕਿ ਅਸੀਂ ਕੀ ਕਰਨਾ, ਇਹ ਅਸੀਂ ਹੀ ਸੋਚਣਾ, ਕਿਉਂਕਿ ਕੰਪਨੀ ਵਾਲਿਆਂ ਜੋ ਦਿਖਾਉਣਾ ਨਾ, ਔਰਤ ਦਾ ਆਪਣੇ ਸਹੁਰਿਆਂ ਪ੍ਰਤੀ ਵਿਵਹਾਰ ਉਹਨਾਂ ਦਿਖਾਈ ਜਾਣਾ, ਪਰ ਅਸੀਂ ਆਪਣੇ ਰਿਸ਼ਤਿਆਂ ਨੂੰ ਲੈ ਕੇ ਕਿਵੇਂ ਚੱਲਣਾ, ਇਹ ਸਾਨੂੰ ਸੋਚਣ ਦੀ ਲੋੜ ਆ। ਆਸ ਕਰਦੇ ਹਾਂ ਤੁਹਾਨੂੰ ਵਿਚਾਰ ਚੰਗੇ ਲੱਗੇ ਹੋਣਗੇ। ਅਜਿਹੀਆਂ ਹੀ ਹੋਰ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਲਈ ਤੁਹਾਡਾ ਆਪਣਾ YouTube channel AWAAZ SACH DI ਉੱਪਰ ਅਪਲੋਡ ਨੇ। ਖੁਸ਼ ਰਹੋ, ਤੰਦਰੁਸਤ ਰਹੋ।